ਤੁਹਾਡੀ ਮੈਰਿਜ ਲਵ ਮੈਰਿਜ ਹੈ ਜਾਂ ਅਰੇਂਜ ਮੈਰਿਜ ਹੈ ਜੀ?
ਮੇਰੀ ਲਵ ਮੈਰਿਜ ਹੈ ਜੀ, ਮੇਰੀ ਲਵ ਮੈਰਿਜ ਹੈ। ਇਹਦੇ ਅੰਦਰ ਬੜੀ ਵੈਸੇ ਇੰਟਰਸਟਿੰਗ ਕਹਾਣੀ ਹੈ। ਅ, ਜਿਵੇਂ ਆਪਾਂ ਨੂੰ ਹੁੰਦਾ ਹੈ ਜਦੋਂ ਜਵਾਨੀ 'ਚ ਹੁੰਦੇ ਹਾਂ ਵੀ ਯਾਰ ਛੇਤੀ ਛੇਤੀ ਵਿਆਹ ਨਹੀਂ ਕਰਾਉਣਾ, ਤੇ ਮੈਂ ਆਪਦੇ ਘਰਦਿਆਂ ਨੂੰ ਤਿੰਨ ਸ਼ਰਤਾਂ ਰੱਖੀਆਂ ਹੋਈਆਂ ਸੀ। ਮੈਂ ਕਿਹਾ ਸੀ ਜੀ ਵੀ ਪਹਿਲੀ ਗੱਲ ਤਾਂ ਤੀਹ ਸਾਲ ਤੋਂ ਪਹਿਲਾਂ ਮੇਰੇ ਨਾਲ ਗੱਲ ਹੀ ਨਾ ਕਰਿਓ ਵਿਆਹ ਦੀ, ਮੈਂ ਵਿਆਹ ਵੀ ਕਰਾਉਣਾ ਹੀ ਨਹੀਂ ਤੀਹ ਸਾਲ ਤੋਂ ਪਹਿਲਾਂ। ਦੂਜਾ ਮੈਨੂੰ ਸੀਗਾ ਵੀ ਮੈਂ ਕਰਾਉਣੀ ਵੀ ਅਰੇਂਜ ਮੈਰਿਜ ਹੈ, ਠੀਕ ਹੈ ਨਾ, ਤੇ ਕੋਈ ਚੰਗੀ ਪ੍ਰੋਪਰ ਪੰਜਾਬਣ ਵਧੀਆ ਕੁੜੀ ਕੋਈ ਹੋਊਗੀ, ਉਹਦੇ ਨਾਲ ਅਰੇਂਜ ਮੈਰਿਜ ਕਰਾਊਂਗਾ। ਤੇ ਤੁਸੀਂ ਦੇਖੋ ਰੱਬ ਦੀਆਂ ਖੇਡਾਂ, ਜਦੋਂ ਹੋਇਆ ਇੱਕੀ ਕੁ ਸਾਲ ਦੀ ਉਮਰ 'ਚ ਮੇਰਾ ਵਿਆਹ ਹੋ ਗਿਆ, ਹੋਈ ਵੀ ਲਵ ਮੈਰਿਜ ਤੇ ਹੋਈ ਵੀ ਇੱਕ ਹਿਮਾਚਲ ਦੀ ਹਿੰਦੂ ਲੜਕੀ ਨਾਲ।
ਮੁਲਾਕਾਤ ਕਿਵੇਂ ਹੋਈ?
ਮੁਲਾਕਾਤ ਬਸ ਚੰਡੀਗੜ੍ਹ ਦੇ ਵਿੱਚ ਜੀ, ਕਾਮਨ ਫਰੈਂਡ ਸੀਗੇ, ਉਹਨਾਂ ਦੇ ਕੁਝ ਕਜ਼ਨ ਸੀ, ਉਹ ਸਾਨੂੰ ਜਾਣਦੇ ਸੀਗੇ। ਸੋ ਜਦੋਂ ਚੰਡੀਗੜ੍ਹ ਪੜ੍ਹਨ ਲਈ ਆਏ, ਉੱਥੇ ਅਸੀਂ ਇੱਕ ਦੂਜੇ ਨਾਲ ਬੰਪ ਇਨ ਕਰ ਗਏ ਕਾਮਨ ਫਰੈਂਡਸ ਰਾਹੀਂ। ਬਸ ਉਹ ਮਿਲੇ, ਕਲਿੱਕ ਕਰਿਆ। ਪਹਿਲਾਂ ਤਾਂ ਫਰੈਂਡਸ ਸੀ, ਅਸੀਂ ਇੱਕ ਦੂਜੇ ਨੂੰ ਐਜ਼ ਅ ਫਰੈਂਡਸ ਮਿਲਦੇ ਰਹੇ, ਬਟ ਫਿਰ ਵਾਈਬ ਮਿਲੀ, ਦਿਮਾਗ ਮਿਲਿਆ, ਸੋਚ ਮਿਲੀ, ਫਿਰ ਉਹ ਤੋਂ ਬਾਅਦ ਜਿਵੇਂ ਕਹਿੰਦਾ ਰੈਸਟ is history.
ਪਰਿਵਾਰ 'ਚ ਹੁਣ ਕੌਣ ਕੌਣ ਨੇ ਬੱਚੇ?
ਮੇਰੇ ਪਰਿਵਾਰ ਦੇ ਵਿੱਚ ਜੀ ਮੇਰੇ ਮਦਰ ਨੇ, ਅ, ਮੇਰੀ ਵਾਈਫ ਹੈ, ਮੇਰੀ ਇੱਕ ਬੇਟਾ ਹੈ ਜੀ ਤੇ ਇੱਕ ਬੇਟੀ ਹੈ, ਵੱਡਾ ਬੇਟਾ, ਛੋਟੀ ਬੇਟੀ ਹੈ।
ਜਦੋਂ ਬੀਬੀ ਜੀ ਪਹਿਲੀ ਵਾਰ ਮੁੱਖ ਮੰਤਰੀ ਬਣੇ, ਉਦੋਂ ਘਰ 'ਚ ਕੀ ਮਾਹੌਲ ਸੀ? ਤੁਹਾਡੀ ਉਮਰ ਉਦੋਂ ਕਿੰਨੀ ਸੀ?
ਜਦੋਂ ਬੀਬੀ ਜੀ ਪਹਿਲੀ ਵਾਰੀ ਮੁੱਖ ਮੰਤਰੀ ਬਣੇ ਹੈ, I think ਸਤਾਨਵੇਂ ਛਿਆਨਵੇਂ ਦੀ ਗੱਲ ਹੋਣੀ ਹੈ। ਮੈਂ ਬਿਆਸੀ ਬੋਰਨ ਆ ਜੀ, ਬਿਆਸੀ ਦਾ ਜਨਮ ਹੈ। ਸੋ ਅਪਰੋਕਸੀਮੇਟਲੀ ਚੌਦਾਂ ਕੁ ਸਾਲ ਦਾ ਸੀਗਾ, ਪੰਦਰਾਂ ਕੁ ਸਾਲ ਦਾ ਸੀਗਾ। ਸੋ ਬੜਾ ਵੈਸੇ ਤਾਂ ਖੁਸ਼ੀ ਦਾ ਮਾਹੌਲ ਸੀਗਾ, ਤੇ ਕਿਉਂਕਿ ਉਸ ਤੋਂ ਪਹਿਲਾਂ ਵੀ ਸੰਘਰਸ਼ ਵੀ ਬੜਾ ਦੇਖਿਆ ਸੀਗਾ। ਉਸ ਤੋਂ ਪਹਿਲਾਂ ਜਿਹੜੀ ਇੰਟਰਨਲ ਇਸ਼ੂਜ਼ ਚੱਲਦੇ ਸੀ, ਕਿਸ ਤਰੀਕੇ ਨਾਲ ਔਖਾਂ ਤਸ਼ੱਦਦਾਂ ਸਾਡੇ ਬੰਦਿਆਂ ਤੇ ਸਾਡੇ ਤੇ ਹੋ ਰਹੀਆਂ ਸੀ। ਸੋ ਇੱਕ ਤਾਂ ਰਿਲੀਫ ਵੀ ਸੀ ਤੇ ਨਾਲ ਪਰ ਮੈਂ ਇਹ ਵੀ ਦੇਖ ਰਿਹਾ ਸੀ ਵੀ ਯਾਰ ਇੱਕ ਬੱਚੇ ਦੇ ਤੌਰ ਤੇ ਪਹਿਲਾਂ ਤਾਂ ਬੜੀ ਖੁਸ਼ੀ ਸੀ, ਪਹਿਲਾਂ ਪਹਿਲਾਂ ਤਾਂ ਅਸੀਂ ਪਤਾ ਨਹੀਂ ਕੀ ਮਿਲ ਗਿਆ ਯਾਰ, ਢੋਲ ਵੱਜ ਰਹੇ ਆ, ਨੱਚੇ ਟੱਪੇ। ਪਰ ਮੁੜ ਕੇ ਫਿਰ ਸਾਨੂੰ ਇਹ ਲੱਗਦਾ ਸੀ ਵੀ ਯਾਰ ਇਹ ਕੀ ਪੰਗਾ ਜਿਹਾ ਛੇੜ ਲਿਆ ਵੀ ਸਾਡੇ ਤੋਂ ਤਾਂ ਸਾਡੀ ਮਾਂ ਹੀ ਖੋਹ ਲਈ। ਕਿਉਂਕਿ ਮੈਂ ਅ, ਉਦੋਂ ਵੀ ਆਪਦੇ ਮਦਰ ਨਾਲ ਸੌਂਦਾ ਹੁੰਦਾ ਸੀ ਜੀ, ਠੀਕ ਹੈ ਨਾ, ਤਕਰੀਬਨ ਅ, ਮੈਨੂੰ ਲੱਗਦਾ ਮੈਂ ਟੀਨੇਜ ਤੱਕ ਆਪਦੀ ਮਦਰ ਦੇ ਨਾਲ ਸੌਂਦਾ ਰਿਹਾ, ਤੇ ਉਹ ਸਿਰਫ ਉਹੀ ਟਾਈਮ ਮੈਨੂੰ ਉਹਨਾਂ ਨਾਲ ਸਪੈਂਡ ਕਰਨ ਨੂੰ ਮਿਲਦਾ ਸੀ ਜਦੋਂ ਰਾਤ ਨੂੰ ਅੱਖ ਖੁੱਲ੍ਹਦੀ ਤੇ ਉਹਨਾਂ ਨੇ ਦੇਖਣਾ ਵੀ ਉਹ ਆਏ ਨੇ, ਤੇ ਉਹ ਉੱਥੇ ਫਟਾਫਟ ਬੈੱਡ ਤੇ ਬੈਠੇ ਰੋਟੀ ਖਾ ਰਹੇ ਨੇ ਤੇ ਪੰਜ ਸੱਤ ਅਫਸਰਾਂ ਦੀ ਨਾਲ ਟੀਮ ਬੈਠੀ ਆ, ਉਹ ਅਗਲੇ ਦਿਨ ਦਾ ਪਲਾਨ ਕਰ ਰਹੇ ਹੈ। ਤੇ ਅਸੀਂ ਉਦੋਂ ਬਸ ਉੱਠ ਕੇ ਮਿਲ ਕੇ ਹੈਲੋ ਗੁੱਡ ਨਾਈਟ ਕਰਕੇ ਥੋੜ੍ਹਾ ਨਿਕਲ ਜਾਣਾ। ਸਵੇਰ ਨੂੰ ਜਦੋਂ ਉੱਠਣਾ, ਉਦੋਂ ਪਹਿਲਾਂ ਉਹਨਾਂ ਨੇ ਆਪਦੀ ਜਿਹੜੀ ਬਰੀਫਿੰਗਸ ਹੁੰਦੀਆਂ ਸੀ ਉਹ 'ਤੇ ਨਿਕਲ ਜਾਣਾ। ਸੋ ਬਣਨ ਤੋਂ ਬਾਅਦ ਵਾਲਾ ਜਿਹੜਾ ਇਸ਼ੂ ਸੀਗਾ, ਉਦੋਂ ਬੜਾ ਇੱਕ ਮਤਲਬ ਮਾੜਾ ਵੀ ਲੱਗਦਾ ਸੀ, ਕਿਉਂਕਿ ਬੀਇੰਗ ਅ ਸਿੰਗਲ ਪੇਰੈਂਟ ਹੈ ਨਾ, ਵੈਸੇ ਹੀ ਮਾਂ ਸਾਨੂੰ ਬਹੁਤ ਘੱਟ ਮਿਲੀ। ਅ, ਮੇਰੇ ਫਾਦਰ ਸਾਹਿਬ ਦੀ ਜੀ ਮੇਰੇ ਜਨਮ ਤੋਂ ਦੋ ਮਹੀਨੇ ਪਹਿਲਾਂ ਡੈਥ ਹੋ ਗਈ ਸੀ। ਮੈਂ ਉਦੋਂ ਪੇਟ ਦੇ ਵਿੱਚ ਸੀ ਜਦੋਂ ਅ, ਮੇਰੇ ਫਾਦਰ ਸਾਹਿਬ ਦੀ ਡੈਥ ਹੋਈ ਹੈ।
ਸੋ ਵੈਸੇ ਹੀ ਮਦਰਸ ਇਕੱਲੇ ਸਿੰਗਲ ਪੇਰੈਂਟ ਸੀਗੇ ਤੇ ਉਹਨਾਂ ਨੂੰ ਵੀ ਮਤਲਬ ਜਿਵੇਂ ਕਹਿੰਦੇ ਪੰਜਾਬ ਨੂੰ ਸਮਰਪਿਤ ਹੋਣ ਕਰਕੇ ਸਾਨੂੰ ਪਹਿਲਾਂ ਹੀ ਕਿਸ਼ਤਾਂ 'ਚ ਮਿਲਦੇ ਸੀਗੇ। ਸੋ ਨਾਰਮਲੀ ਦੂਜਿਆਂ ਨੇ ਹੀ ਪਾਲਿਆ ਹਨਾ, ਖਾਸ ਤੌਰ ਤੇ ਸਾਡੇ ਇੱਥੇ ਸੇਖੂਵਾਸ ਤੋਂ ਇੱਕ ਭੈਣ ਸੀ ਸਾਡੀ, ਮੈਂ ਹੱਸਦਾ ਹੁੰਦਾ ਉਹਨੂੰ ਵੀ ਛੋਟੀ ਮਾਂ ਤਾਂ ਉਹੀ ਹੈ, ਤੇ ਮੈਂ ਤਾਂ ਪੈਂਦਾ ਵੀ ਉਹਦੇ ਨਾਲ ਹੀ ਭੁੰਜੇ। ਕਈ ਵਾਰੀ ਜਦੋਂ ਡਰ ਡੁਰ ਲੱਗਣਾ ਰਾਤ ਨੂੰ ਜਾਂ ਕੁਛ ਤਾਂ ਉਹਨਾਂ ਨਾਲ ਜਾ ਕੇ ਪੈਣਾ ਹਨਾ, ਉਹਨੇ ਸਾਨੂੰ ਬਾਲ ਵਾਹੁਣੇ, ਸਕੂਲ ਭੇਜਣਾ, ਜੋ ਕਰਨਾ। ਸੋ ਵੈਸੇ ਹੀ ਕਿਸ਼ਤਾਂ 'ਚ ਮਿਲਦੀ ਸੀ ਮਾਂ। ਤੇ ਉਹ ਉਸ ਤੋਂ ਬਾਅਦ ਜਦੋਂ ਸੀ ਐਮ ਬਣੇ ਤਾਂ ਉਹ ਇੰਨੀ ਜ਼ਿੰਮੇਵਾਰੀ ਵੱਧ ਗਈ, ਉਹ ਕਿਸ਼ਤਾਂ ਵੀ ਮੁੱਕ ਗਈਆਂ। ਸੋ ਇਨੀਸ਼ੀਅਲੀ ਖੁਸ਼ੀ ਸੀ, ਬਾਅਦ 'ਚੋਂ ਥੋੜ੍ਹਾ ਐਂ ਸੀ ਵੀ ਯਾਰ ਇਹ ਸਾਤੋਂ ਮਾਂ ਖੋਈ ਗਈ ਯਾਰ, ਉਹਦਾ ਤਾਂ ਮਿਲ ਗਿਆ ਪਰ ਮਾਂ ਖੋਈ ਗਈ।